ਮੌਤ, ਗੁਰੂ ਗ੍ਰੰਥ ਸਾਹਿਬ ਕਹਿੰਦੇ, ਗ੍ਰਸਦੀ ਹੈ, ਇਹਨੇ ਸਭ ਨੂੰ ਗ੍ਰਸ ਲੈਣਾ। ਇੱਕ ਗੁਰਬਾਣੀ ਵਿੱਚ ਬਚਨ ਆਉਂਦਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ। ਸਤਿਗੁਰੂ ਨੇ ਬੜੇ ਪਿਆਰ ਦੀ ਗੱਲ ਸਮਝਾਈ ਆ। ਸੋਹਲਾ ਸਾਹਿਬ ਦੀ ਬਾਣੀ ਆਪਾਂ ਪੜ੍ਹਦੇ ਆ ਨਾ ਜੀ, ਸੋਹਲਾ ਸਾਹਿਬ ਦੇ ਪੰਜ ਸ਼ਬਦ ਨੇ। ਤਿੰਨ ਸ਼ਬਦ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨੇ ਔਰ ਦੋ ਸ਼ਬਦ ਇੱਕ ਗੁਰੂ ਰਾਮਦਾਸ ਜੀ ਦਾ, ਇੱਕ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ। ਮਹਾਰਾਜ ਸੋਹਲਾ ਸਾਹਿਬ ਦੀ ਬਾਣੀ ਵਿੱਚ ਇੱਕ ਥਾਂ ਗੁਰੂ ਨਾਨਕ ਸਾਹਿਬ ਕਹਿੰਦੇ ਆ, ਕਹਿਣ ਲੱਗੇ, ਇੱਕ ਬੱਚੀ ਦਾ ਮਾਂ ਦੀ ਕੁੱਖ ਤੋਂ ਜਨਮ ਹੋਇਆ, ਉਹ ਮਾਂ ਦੀ ਗੋਦ ਦਾ ਉਹਨੇ ਨਿੱਘ ਮਾਣਿਆ, ਬਾਪ ਦੇ ਵਿਹੜੇ ਦਾ ਆਨੰਦ ਮਾਣਿਆ, ਤੇ ਜਦੋਂ ਉਹ ਬੱਚੀ ਭਰ ਜਵਾਨੀ ਤੇ ਆਈ, ਵਿਆਹੁਣ ਯੋਗ ਹੋਈ, ਗੁਰੂ ਨਾਨਕ ਸਾਹਿਬ ਕਹਿੰਦੇ ਮਾਂ ਬਾਪ ਨੇ ਬੱਚੇ ਦਾ ਵਰ ਲੱਭਿਆ, ਬੱਚੀ ਦਾ ਵਰ ਲੱਭਿਆ, ਇੱਕ ਦਿਨ ਨਿਯਤ ਕਰ ਦਿੱਤਾ ਵੀ ਇਸ ਦਿਨ ਆਨੰਦ ਕਾਰਜ ਹੋਏਗਾ। ਔਰ ਬੱਚੀ ਦਾ ਜਦੋਂ ਆਨੰਦ ਕਾਰਜ ਹੁੰਦਾ ਹੈ ਤੇ ਜਦੋਂ ਉਹ ਸਹੁਰੇ ਘਰ ਤੁਰਨ ਲੱਗਦੀ ਆ, ਉਹਦੀ ਡੋਲੀ ਤੁਰਦੀ ਆ, ਗੁਰੂ ਨਾਨਕ ਸਾਹਿਬ ਕਹਿੰਦੇ ਮਾਂ ਦੇ ਨੇਤਰਾਂ ਵਿੱਚੋਂ ਨੀਰ ਆ ਗਿਆ। ਤੇ ਸਤਿਗੁਰੂ ਕਹਿੰਦੇ ਆ, ਕਹਿਣ ਲੱਗੇ, ਮੈਂ ਮਾਂ ਨੂੰ ਪੁੱਛਿਆ, ਮਾਂ, ਬੱਚੀ ਦੇ ਵਿਆਹ ਤੋਂ ਪਹਿਲਾਂ ਤੁਸੀਂ ਸੋਹਲੇ ਗਾਏ, ਗੀਤ ਗਾਏ ਖੁਸ਼ੀ ਦੇ, ਬੱਚੀ ਦਾ ਵਿਆਹ ਹੈ, ਪਰ ਅੱਜ ਬੱਚੀ ਜਦੋਂ ਸਹੁਰੇ ਘਰ ਤੁਰਨ ਲੱਗੀ ਆ ਤੇ ਤੁਹਾਡੇ ਨੇਤਰਾਂ ਵਿੱਚੋਂ ਨੀਰ ਕਿਉਂ ਆਇਆ? ਧਿਆਨ ਨਾਲ ਸੁਣਿਓ। ਗੁਰੂ ਨਾਨਕ ਸਾਹਿਬ ਕਹਿੰਦੇ, ਮਾਂ ਕਹਿੰਦੀ ਹੈ, ਮਹਾਰਾਜ, ਇਸ ਬੱਚੀ ਨੂੰ ਕੁੱਖ ਤੋਂ ਜਨਮ ਦਿੱਤਾ, ਇਹਨੇ ਸੀਨੇ ਦਾ ਸੀਰ ਪੀਤਾ, ਦੁੱਧ ਪੀਤਾ, ਵਿਹੜੇ ਦਾ ਆਨੰਦ ਮਾਣਿਆ, ਗੋਦ ਦਾ ਨਿੱਘ ਮਾਣਿਆ। ਸਤਿਗੁਰੂ, ਅੱਜ ਇਹ ਬੱਚੀ ਬੇਗਾਨੇ ਘਰ ਜਾ ਰਹੀ ਆ। ਜਦੋਂ ਇੰਨਾ ਬਚਨ ਵਰਤਿਆ ਨਾ, ਗੁਰੂ ਨਾਨਕ ਸਾਹਿਬ ਨੇ ਇੱਕ ਬਚਨ ਕਿਹਾ, ਕਹਿਣ ਲੱਗੇ, ਮਾਂ, ਕਦੀ ਆਪਣੀ ਆਤਮਾ ਜਿੰਦ ਵਾਲੇ ਪਾਸੇ ਖਿਆਲ ਕੀਤਾ ਹੈ? ਯਾਦ ਰੱਖ ਮਾਂ, ਇਹ ਬੱਚੀ ਸਹੁਰੇ ਘਰ ਜਾਏਗੀ, ਇਹਨੇ ਪਰਤ ਕੇ ਵੀ ਭਰਾਵਾਂ ਘਰ ਫੇਰਾ ਪਾ ਲੈਣਾ, ਪਰ ਜਿਸ ਦਿਨ ਇਸ ਜਿੰਦ ਨੂੰ ਮੌਤ ਰੂਪੀ ਲਾੜਾ ਵਿਆਹੁਣ ਆ ਗਿਆ, ਮੌਤ ਇੱਕ ਵਾਰੀ ਜਿੰਦ ਨੂੰ ਵਿਆਹ ਕੇ ਲੈ ਗਈ, ਇਹਨੇ ਪਰਤ ਕੇ ਫੇਰਾ ਵੀ ਨਹੀਂ ਪਾਉਣਾ। ਦੇਖੋ ਮਹਾਰਾਜ ਸਮਝਾਉਂਦੇ ਕਿਵੇਂ ਆ। ਮਹਾਰਾਜ ਕਹਿਣ ਲੱਗੇ, ਆ ਆਤਮਾ ਜਿੰਦ ਨੂੰ ਜਿਸ ਦਿਨ ਮੌਤ ਰੂਪੀ ਲਾੜਾ ਵਿਆਹ ਕੇ ਲੈ ਗਿਆ, ਇਹਨੇ ਪਰਤ ਕੇ ਫੇਰਾ ਨਹੀਂ ਪਾਉਣਾ। ਬਾਣੀ 'ਚ ਬਚਨ ਆਉਂਦਾ, ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ, ਸੱਦੜੇ ਨਿਤ ਪਵਨ, ਸੱਦਨਹਾਰਾ ਸਿਮਰੀਐ ਨਾਨਕ ਸੇ ਦੇ ਆਵਨ। ਗੁਰੂ ਨਾਨਕ ਸਾਹਿਬ ਕਹਿਣਗੇ, ਮੌਤ ਦਾ ਬੁਲਾਵਾ ਘਰ ਘਰ ਆਉਂਦਾ ਹੈ। ਤੂੰ ਸੱਦਨਹਾਰ ਪਰਮਾਤਮਾ ਨੂੰ ਚੇਤਾ ਕਰਿਆ ਕਰ।